ਅਗਲਾ ਸ਼ਲੋਕ ਸਾਸਨ ਮਰ ਕਹਿੰਦੇ, ਵਿਖਿਆ ਨਸਿਓ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਉਹ ਭਲਿਆ, ਆਇਆ ਤੇ ਤੂੰ ਪਰਮਾਤਮਾ ਦੇ ਗੁਣ ਗਾਨ ਵਾਸਤੇ ਸੀ, ਆਇਆ ਤੇ ਤੂੰ ਪਰਮਾਤਮਾ ਦੇ ਨਾਮ ਵਿੱਚ ਰਚਣ ਵਾਸਤੇ ਸੀ, ਪਰ ਹੋਇਆ ਐਨ ਉਲਟ ਕਿ ਵੇਖਿਆ ਵਿਸ਼ੇ ਵਿਕਾਰਾਂ ਦੇ ਵਿੱਚ ਤੂੰ ਰਚ ਗਿਆ। ਤੂੰ ਵਿਕਾਰਾਂ ਦੇ ਵਿੱਚ ਇੰਨਾ ਕੁ ਫਸ ਗਿਆ ਕਿ ਇੱਕ ਨਿਮਖ ਭਰ ਲਈ ਵੀ ਤੂੰ ਉਦਾਸ ਨਹੀਂ ਹੋਇਆ। ਭਾਵ ਆਪਣੀ ਸੁਰਤੀ, ਆਪਣਾ ਮਨ ਉਹਨਾਂ ਵਿਕਾਰਾਂ ਤੋਂ ਇੱਕ ਛਿਨ ਮਾਤਰ ਵੀ ਪਰੇ ਨਹੀਂ ਕੀਤਾ। ਨੋਟ ਕਰਿਓ ਸਾਸ, ਤੂੰ ਪਿਆਰ ਪਾਣਾ ਸੀ, ਜੇ ਮੱਛੀ ਦਾ ਪਾਣੀ ਨਾਲ ਪਿਆਰ ਹੈ, ਤੇਰਾ ਪਿਆਰ ਪਰਮਾਤਮਾ ਨਾਲ ਪੈ ਜੇ, ਪਰ ਬਦਕਿਸਮਤੀ ਹੋਇਆ ਕਿ ਤੇਰਾ ਪਿਆਰ ਇਹ ਵਿਸ਼ੇ ਵਿਕਾਰਾਂ ਨਾਲ ਪੈ ਗਿਆ ਤੇ ਵਿਸ਼ੇ ਵਿਕਾਰਾਂ ਚੋਂ ਇੱਕ ਨਿਮਖ ਭਰ ਲਈ ਵੀ ਤੂੰ ਉਦਾਸ ਨਹੀਂ ਹੋਇਆ। ਮੈਂ ਕਿਤੇ ਇਹਨਾਂ ਵਿਸ਼ੇ ਵਿਕਾਰਾਂ ਤੋਂ ਬਾਹਰ ਨਿਕਲ ਜਾ, ਕਿਉਂਕਿ ਇਹਨਾਂ ਦਾ ਸਵਾਦ ਬੜਾ ਆਉਂਦਾ ਨਾ। ਦੋ ਬਚਨ ਰੱਬੀ ਬਾਣੀ ਚ ਬੜੇ ਕਮਾਲ ਦੇ ਦਿੱਤੇ ਨੇ ਜੀ। ਕਹਿੰਦੇ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ। ਜਿਨ੍ਹਾਂ ਚੀਜ਼ਾਂ ਨੂੰ ਆਪਾਂ ਮਿੱਠਾ ਕਰਕੇ ਖਾਧਾ ਨਾ, ਜਦੋਂ ਉਹ ਖਾਧੇ ਕਰਕੇ ਅੱਗੇ ਰੋਗ ਪੈਦਾ ਹੋਏ ਤਾਂ ਫਿਰ ਪਤਾ ਲੱਗਾ ਇਹਦਾ ਸਵਾਦ ਤੇ ਕੌੜਾ ਹੀ ਹੈ। ਕਹਿੰਦੇ ਕਿ ਜਿਨ੍ਹਾਂ ਨੂੰ ਤੂੰ ਬੜੇ ਮਿੱਠੇ ਸਮਝ ਕੇ ਖਾ ਖਾ ਰਿਹਾ ਭਲਿਆ, ਇਹਦੇ ਤੇਰੀ ਆਤਮਿਕ ਮੌਤ ਕਰ ਦੇਣੀ ਹੈ। ਇਹ ਜਿਹੜੇ ਵਿਸ਼ੇ ਵਿਕਾਰਾਂ ਵਿੱਚ ਖਚਤ ਹੋ ਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ। ਮੇਰੇ ਸਾਹਮਣੇ ਇੱਕ ਸ਼ਲੋਕ ਆਉਂਦਾ ਵਾ, ਕਹਿ ਕੇ ਅੱਗੇ ਤੁਰਾਂ ਬਾਬਾ ਫਰੀਦ ਜੀ ਦਾ। ਇਹ ਪਤਾ ਕਿਸ ਤਰ੍ਹਾਂ ਲੱਗਦੇ ਵਿਸ਼ੇ ਵਿਕਾਰ? ਕਹਿੰਦੇ ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ। ਕਹਿੰਦੇ ਮਾਨੋ ਇਹ ਵਿਸ਼ੇ ਵਿਕਾਰਾਂ ਦੀਆਂ ਗੰਦਲਾਂ ਨੇ ਜਿਨ੍ਹਾਂ ਉੱਤੇ ਖੰਡ ਦਾ ਲੇਪ ਕੀਤਾ ਹੋਇਆ ਸਾਗ। ਗੰਦਲਾਂ ਸਮਝਦੇ? ਸਾਗ ਬਣਾਉਂਦੇ ਸਰੋਂ ਦੀਆਂ ਗੰਦਲਾਂ ਜਿਵੇਂ ਹੁੰਦੀਆਂ। ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ, ਇੱਕ ਰਾਹ ਤੇ ਰਹਿ ਗਏ ਇੱਕ ਰਾਹ ਦੀ ਗਏ ਉਜਾੜ। ਕਹਿਣ ਲੱਗੇ ਭਲਿਆ ਇਹ ਵਿਸ਼ੇ ਵਿਕਾਰਾਂ ਦੀਆਂ ਇਹੋ ਜਿਹੀਆਂ ਗੰਦਲਾਂ ਨੇ ਜਿੱਥੇ ਉੱਤੇ ਮਿੱਠੇ ਦਾ ਲੇਪ ਕੀਤਾ ਹੋਇਆ, ਖੰਡ ਦਾ ਲੇਪ। ਇਹ ਖਾਂਦਿਆਂ ਤੇ ਬਹੁਤ ਮਿੱਠੀਆਂ ਲੱਗਦੀਆਂ ਨਾ, ਪਰ ਜਦੋਂ ਇਹਦਾ ਨਤੀਜਾ ਭੁਗਤਣਾ ਪੈਂਦਾ ਪਤਾ ਉਸ ਮੌਕੇ ਲੱਗਦਾ। ਉਹ ਭਲਿਆ ਤੂੰ ਕਿਸ ਬਾਗ ਦੀ ਮੂਲੀ ਆ? ਕਿੰਨੇ ਐਸੇ ਇਹਨਾਂ ਵਿਸ਼ੇ ਵਿਕਾਰਾਂ ਦੀਆਂ ਗੰਦਲਾਂ ਨੂੰ ਬੀਜਦੇ ਚਲੇ ਗਏ ਤੇ ਕਈ ਵਿੱਚੇ ਛੱਡ ਕੇ ਚਲੇ ਗਏ। ਤੂੰ ਕਿਸ ਕੀ ਸੋਚ ਕੇ ਇੱਥੇ ਬੈਠਾ? ਮਹਾਰਾਜ ਕਹਿੰਦੇ ਤੂੰ ਆਇਆ ਸੀ ਪਰਮਾਤਮਾ ਦੇ ਨਾਮ ਵਿੱਚ ਮਸਤ ਹੋਣ ਵਾਸਤੇ, ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜਨ ਵਾਸਤੇ, ਪਰ ਬਦਕਿਸਮਤੀ ਤੂੰ ਵਿਸ਼ੇ ਵਿਕਾਰਾਂ ਵਿੱਚ ਫਸ ਕੇ ਰਹਿ ਗਿਆ। ਤਾਂ ਕਰਕੇ ਸਵਾਲੀਆ ਅੰਦਾਜ਼ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਖਿਆ, ਦੁਬਾਰਾ ਸ਼ਲੋਕ ਆਓ ਪੜ੍ਹੀਏ, ਕੋਈ ਰਸਨਾ ਬਾਂਝੀ ਨਾ ਰਹੇ ਸਾਸ। ਮੈਂ ਪਹਿਲਾਂ ਵੀ ਸ਼ੁਰੂਆਤ 'ਚ ਬੇਨਤੀ ਕੀਤੀ ਸੀ, ਜਿਹੜੇ ਜਿਹੜੇ ਸ਼ਲੋਕ ਦੀ ਵਿਚਾਰ ਕਰਦਾ ਜਾਂ ਤੇ ਤੁਸੀਂ ਨਾਲ ਨਾਲ ਪਾਠ ਰੂਪ ਤੇ ਸਹਿਯੋਗ ਦਿਓ। ਮਹਾਰਾਜ ਕਹਿੰਦੇ ਵੇਖਿਆ ਨਸਿਓ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਉਹ ਭਲਿਆ ਤੂੰ ਕਿਉਂ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ ਖਚਤ ਹੋ ਗਿਆ? ਤੂੰ ਇੱਕ ਨਿਮਖ ਭਰ ਲਈ ਵੀ ਉਦਾਸ ਨਹੀਂ ਹੋਇਆ। ਤੈਨੂੰ ਸਮਝ ਨਹੀਂ ਆਈ ਕਿ ਮੈਂ ਵਿਸ਼ੇ ਵਿਕਾਰਾਂ 'ਚ ਫਸਣ ਵਾਸਤੇ ਨਹੀਂ ਆਇਆ, ਮੈਂ ਤੇ ਪਰਮਾਤਮਾ ਦੇ ਨਾਮ ਨਾਲ ਸੁਰਤ ਜੋੜਨ ਵਾਸਤੇ ਆਇਆ। ਫਿਰ ਸਤਿਗੁਰਾਂ ਨੇ ਅੱਗੇ ਆਖਿਆ, ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੇ ਫਾਸ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਹੇ ਮੇਰੇ ਮਨ, ਫਿਰ ਉਸ ਪ੍ਰਭੂ ਪਰਮਾਤਮਾ ਨੂੰ ਭਜਿਆ ਕਰ, ਉਹਦੇ ਗੁਣ ਗਾਇਆ ਕਰ। ਤੈਨੂੰ ਗੁਣ ਗਾਣ ਵਾਸਤੇ ਜੀਵਨ ਮਿਲਿਆ ਤੇ ਤਾਂ ਕਰਕੇ ਤੇਰੀ ਜਮਾਂ ਦੀ ਫਾਹੀ ਜਿਹੜੀ ਆ ਉਹ ਕਿਤੇ ਕੱਟੀ ਜਾਏ, ਤੈਨੂੰ ਜਮਾਂ ਦੇ ਵਸ ਨਾ ਪੈਣਾ ਪਏ ਜੇ ਤੂੰ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਏਗਾ। ਇਹ ਦੋ ਸ਼ਲੋਕ ਸੀ। ਤੀਸਰਾ ਸ਼ਲੋਕ ਮਹਾਰਾਜ ਕਹਿੰਦੇ, ਤਰਨਾਪੋ ਇਉ ਹੀ ਗਿਆ ਲਿਓ ਜਰਾ ਤਨ ਜੀਤ। ਉਹ ਭਲਿਆ, ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ ਖਚਤ ਹੋ ਕੇ, ਤਰਨਾਪੋ ਦਾ ਅਰਥ ਕੀ ਹੈ? ਜਵਾਨੀ। ਕਹਿਣ ਲੱਗੇ ਜਵਾਨੀ ਤੇਰੀ ਲਾਪਰਵਾਹੀ ਵਿੱਚ ਚਲੀ ਗਈ, ਤੂੰ ਸੋਚਿਆ ਹੀ ਨਹੀਂ, ਬਸ ਇੰਨਾ ਵਿਸ਼ੇ ਵਿਕਾਰਾਂ ਵਿੱਚ ਖਚਤ ਹੋਇਆ, ਇੱਕ ਨਿਮਖ ਭਰ ਲਈ ਵੀ ਉਦਾਸ ਨਹੀਂ ਹੋਇਆ ਤੇ ਤੇਰਾ ਜਵਾਨੀ ਦਾ ਸਮਾਂ ਹੀ ਨਿਕਲ ਗਿਆ। ਗੁਰੂ ਅੰਗਦ ਦੇਵ ਪਾਤਸ਼ਾਹ ਦੀ ਗੱਲ ਕਰਦਿਆਂ ਬਚਨ ਕੀਤਾ ਸੀ ਨਾ, ਅਠਾਈ ਸਾਲ ਦੀ ਉਮਰ ਸੀ ਕੇਵਲ ਜਦੋਂ ਭਾਈ ਲਹਿਣਾ ਗੁਰੂ ਨਾਨਕ ਪਾਤਸ਼ਾਹ ਕੋਲ ਪੁੱਜਿਆ, ਜਵਾਨੀ ਦਾ ਪੀਰੀਅਡ ਸਾਸਨ। ਤੇ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਤੇਰਾ ਜਵਾਨੀ ਦਾ ਪੀਰੀਅਡ, ਜਵਾਨੀ ਦਾ ਸਮਾਂ ਤਾਂ ਲਾਪਰਵਾਹੀ ਵਿੱਚ ਹੀ ਨਿਕਲ ਗਿਆ, ਤਰਨਾਪੋ ਇਉਂ ਹੀ ਗਿਆ, ਐਵੇਂ ਨਿਕਲ ਗਿਆ, ਲਿਓ ਜਰਾ ਤਨ ਜੀਤ। ਤੇ ਹੁਣ ਹੋਇਆ ਕਿ ਜਰਾ ਕਹਿੰਦੇ ਨੇ ਬੁਢਾਪੇ ਨੂੰ ਜੀ, ਹੁਣ ਬੁਢਾਪੇ ਨੇ ਆ ਕੇ ਜਵਾਨੀ ਤੇ ਜਿੱਤ ਪਾ ਲਈ। ਜਵਾਨੀ 'ਚ ਬੰਦਾ ਸੌਖੇ ਕੀਤਿਆਂ ਹਾਰ ਮੰਨਦਾ ਸਾਸਨ, ਇੱਕੋ ਚੀਜ਼ ਹੈ ਬੁਢਾਪਾ ਜਿਹੜਾ ਜਵਾਨੀ ਨੂੰ ਜਿੱਤ ਸਕਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਜਵਾਨੀ ਤੇਰੀ ਨਿਕਲ ਗਈ, ਹੁਣ ਬੁਢਾਪੇ ਨੇ ਆ ਕੇ ਤੇਰੇ ਤੇ ਜਿੱਤ ਪ੍ਰਾਪਤ ਕਰ ਲਈ। ਤੂੰ ਕਿਉਂ ਨਹੀਂ ਆਪਣੇ ਜੀਵਨ ਦੇ ਮਕਸਦ ਨੂੰ ਸਮਝਦਾ? ਆਪਣੇ ਜੀਵਨ ਦੇ ਮਕਸਦ ਨੂੰ ਸਮਝ। ਤਰਨਾਪੋ ਇਉਂ ਹੀ ਗਿਓ ਲਿਓ ਜਰਾ ਤਨ ਜੀਤ। ਸੱਚਮੁੱਚ ਤੇਰੇ ਤਨ ਨੂੰ ਹੁਣ ਬੁਢਾਪੇ ਨੇ ਆ ਕੇ ਜਿੱਤ ਲਿਆ। ਇੱਕ ਬਚਨ ਰੱਬੀ ਬਾਣੀ ਦੇ ਅੰਦਰ ਆਂਦਾ ਸਾਸਨ। ਤਾਂ ਹੀ ਭਗਤ ਕਬੀਰ ਸਾਹਿਬ ਨੇ ਗੱਲ ਆਖੀ, ਇੱਕ ਇੱਕ ਪਰਮਾਣੀ ਦੇ ਰਹੇ। ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਨਾਮ ਜਪ ਲਈ, ਕਿਤੇ ਐਸਾ ਨਾ ਹੋਵੇ ਕਿ ਤੇਰੇ ਤੇ ਬੁਢਾਪਾ ਆ ਕੇ ਜਿੱਤ ਪ੍ਰਾਪਤ ਕਰ ਲੇ, ਉਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਨਾਮ ਜਪੀ। ਭਗਤ ਕਬੀਰ ਸਾਹਿਬ ਦਾ ਇੱਕ ਲਬੇਰਾ ਸ਼ਬਦ ਹੈ, ਉਹਦੇ ਵਿੱਚ ਇੱਕ ਪਦਾ ਆਂਦਾ ਜੀ, ਕਹਿੰਦੇ ਜਬ ਲਗ ਜਰਾ ਰੋਗ ਨਹੀਂ ਆਇਆ। ਇਹ ਵੀ ਇੱਕ ਰੋਗ ਹੈ ਸਾਧ। ਬੁਢਾਪਾ ਆਪਣੇ ਆਪ 'ਚ ਇੱਕ ਬਿਮਾਰੀ ਹੈ ਸਾਧ। ਕਿਸੇ ਬਜ਼ੁਰਗ ਨੂੰ ਪੁੱਛੋ ਨਾ ਕੀ ਹਾਲ ਹੈ, ਕੋਈ ਪ੍ਰੋਬਲਮ ਤਾਂ ਨਹੀਂ, ਤੇ ਕਈ ਸਿਆਣੇ ਕਹਿੰਦੇ ਬਾਕੀ ਤੇ ਪ੍ਰੋਬਲਮ ਬੇਸ਼ੱਕ ਨਹੀਂ, ਪਰ ਬੁਢਾਪਾ ਵੀ ਇੱਕ ਪ੍ਰੋਬਲਮ ਹੀ ਹੈ, ਬੁਢਾਪਾ ਵੀ ਇੱਕ ਬਿਮਾਰੀ ਹੈ, ਬੁਢਾਪਾ ਵੀ ਇੱਕ ਰੋਗ ਹੈ। ਕਹਿਣ ਲੱਗੇ ਉਹ ਰੋਗ ਆਉਣ ਤੋਂ ਪਹਿਲਾਂ ਪਹਿਲਾਂ ਭਗਤ ਕਬੀਰ ਸਾਹਿਬ ਨੇ ਆਖਿਆ ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਕਹਿਣ ਲੱਗੇ ਕਾਇਆ ਕਹਿੰਦੇ ਸਰੀਰ ਨੂੰ, ਜਦੋਂ ਤੱਕ ਕਾਲ ਨੇ ਇਸ ਸਰੀਰ ਨੂੰ ਨਹੀਂ ਖਾਧਾ, ਜਬ ਲਗ ਵਿਕਲ ਪਈ ਨਹੀਂ ਬਾਣੀ, ਜਦ ਤੱਕ ਤੇਰੀ ਜ਼ੁਬਾਨ ਨੇ ਥਥਿਆਣਾ ਸ਼ੁਰੂ ਨਹੀਂ ਕੀਤਾ। ਇੱਕ ਸਮਾਂ ਆਉਂਦਾ ਸਾਧ ਸੰਗਤ, ਬੰਦਾ ਬੋਲਦਾ ਕੁਝ ਹੋਰ ਹੈ ਤੇ ਨਿਕਲਦਾ ਕੁਝ ਹੋਰ ਹੈ। ਜਬ ਲਗ ਵਿਕਲ ਪਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਉਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਕਿਤੇ ਪਰਮਾਤਮਾ ਦਾ ਨਾਮ ਜਪ ਲੈ, ਕਿਤੇ ਐਸਾ ਨਾ ਹੋਵੇ ਕਿ ਵਾਹਿਗੁਰੂ ਤੇ ਨਿਕਲੇ ਕੁਝ ਹੋਰ। ਉਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਪੜ੍ਹਦੇ ਹਾਂ ਭਗਤ ਭੀਖਨ ਦਾ ਬਚਨ ਜੀ, ਨੈਣੋਂ ਨੀਰ ਬਹਿ ਤਨ ਖੀਨਾ। ਇੱਕ ਸਮਾਂ ਆਉਣਾ, ਲਿਓ ਜਰਾ ਤਨ ਜੀਤ। ਜਵਾਨੀ ਦਾ ਸਮਾਂ ਐਵੇਂ ਨਿਕਲ ਗਿਆ, ਬੁਢਾਪੇ ਨੇ ਆ ਕੇ ਜਿੱਤ ਪਾ ਲਈ। ਹੁਣ ਇੱਥੇ ਭਗਤ ਭੀਖਨ ਜੀ ਕਹਿੰਦੇ ਨੇ, ਕਹਿਣ ਲੱਗੇ ਨੈਣੋਂ ਨੀਰ ਬਹਿ ਤਨ ਖੀਨਾ, ਇੱਕ ਸਮਾਂ ਆਣਾ ਤੇਰੀਆਂ ਅੱਖਾਂ ਵਿੱਚੋਂ ਬਦੋ ਬਦੀ ਨੀਰ ਵਗਣਾ ਸ਼ੁਰੂ ਹੋਣਾ। ਇੱਕ ਵਾਰ ਕਿਸੇ ਨੇ ਸਵਾਲ ਕੀਤਾ ਸੀ, ਭਾਈ ਸਾਹਿਬ ਜੀ ਇਹ ਅੱਖਾਂ ਚੋਂ ਨੀਰ ਕਿਉਂ ਵਗਦਾ ਬੁਢਾਪੇ 'ਚ? ਤੇ ਇਹਦੇ ਇੱਕ ਸਵਾਲ ਦਾ ਜਵਾਬ ਤੁਹਾਨੂੰ ਪਤਾ ਹੀ ਹੈ ਕਿ ਬੁਢਾਪੇ ਕਰਕੇ ਨਾ, ਕਮਜ਼ੋਰੀ ਕਰਕੇ ਨੀਰ ਵਗਣਾ ਸ਼ੁਰੂ ਹੋ ਜਾਂਦਾ ਹੈ। ਦੂਸਰਾ ਇੱਕ ਹੋਰ ਅਹਿਸਾਸ ਹੈ, ਜਦੋਂ ਬੰਦਾ ਬਜ਼ੁਰਗੀ 'ਚ ਆਉਂਦਾ ਨਾ, ਇਹਨੂੰ ਆਪਣੇ ਸਾਰੇ ਜੀਵਨ ਦਾ ਪੈਂਡਾ ਵੀ ਨਜ਼ਰ ਆਉਂਦਾ। ਕਿਤੇ ਦੇਖਿਓ ਬਜ਼ੁਰਗਾਂ ਕੋਲ ਬੈਠ ਕੇ ਸਾਥ, ਜਿਹੜੀ ਪ੍ਰੈਜ਼ੈਂਟ ਦੀ ਗੱਲ ਹੁੰਦੀ ਨਾ ਮੌਕੇ ਦੀ ਹੁਣ, ਉਹ ਭੁੱਲ ਜਾਂਦੀ ਹੈ, ਲੇਕਿਨ ਤੀਹ ਚਾਲੀ ਪੰਜਾਹ ਸਾਲ ਦੀ ਪਹਿਲਾਂ ਦੀ ਗੱਲ ਕਦੇ ਨਹੀਂ ਭੁੱਲੇਗੀ ਸਾਧ। ਕਿਤੇ ਐਕਸਪੀਰੀਅੰਸ ਕਰਕੇ ਹੁਣ ਸਹਿਜੇ ਸਹਿਜੇ ਐਕਸਪੀਰੀਅੰਸ ਹੋਣਾ ਸ਼ੁਰੂ ਹੋ ਜਾਣਾ ਸਾਧ। ਉਹ ਸਭ ਕੁਝ ਯਾਦ ਹੁੰਦਾ ਪੁਰਾਣਾ, ਲੇਕਿਨ ਮੌਕੇ ਦੀ ਗੱਲ ਭੁੱਲ ਜਾਂਦੀ ਹੈ ਨਾ, ਉਹ ਸੱਚਮੁੱਚ ਬਿਲਕੁਲ ਵਿਸਰ ਜਾਂਦੀ ਹੈ। ਦੇਖ ਭਲਿਆ ਤੇਰੇ ਤੇ ਸਮਾਂ ਆ ਜਾਣਾ। ਕਹਿਣ ਲੱਗੇ ਤੇਰੀਆਂ ਅੱਖਾਂ ਚੋਂ ਨੀਰ ਵਗਣ ਦਾ ਕਾਰਨ ਦੂਜਾ ਪਤਾ ਕੀ ਹੈ? ਉਹ ਪੂਰੇ ਜੀਵਨ ਦਾ ਪੈਂਡਾ ਨਜ਼ਰ ਆਉਂਦਾ, ਫਿਰ ਉਹ ਪਛਤਾਵੇ ਦੇ ਹੰਝੂ ਡਿੱਗਦੇ ਨੇ, ਮਨਾ ਤੂੰ ਕੀ ਕਰਨ ਆਇਆ ਸੀ ਤੇ ਕੀਤਾ ਕੀ ਹੈ ਨਾ। ਦੂਸਰੇ ਨੂੰ ਸਾਡੇ ਬਾਰੇ ਨਹੀਂ ਪਤਾ, ਮਾਫ ਕਰਿਓ ਸਾਧ, ਜਿੰਨਾ ਸਾਨੂੰ ਆਪਣੇ ਬਾਰੇ ਆਪ ਪਤਾ ਹੈ ਸਾਧ। ਉਹ ਸਭ ਕੁਝ ਪਤਾ ਲੱਗਦਾ ਆਪਾਂ ਕੀ ਕੀ ਕੀਤਾ ਜੀ। ਇਸੇ ਕਰਕੇ ਕਬੀਰ ਸਾਹਿਬ ਨੂੰ ਕਹਿਣਾ ਪੈ ਗਿਆ, ਰਾਮ ਸਿਮਰ ਪਛਤਾਏਗਾ ਮਨ, ਇੱਕ ਸਮਾਂ ਨੇ ਤੇਰੇ ਹੱਥ ਪਛਤਾਵਾ ਆਣਾ। ਪਾਪੀ ਜਿਹੜਾ ਲੋਭ ਕਰਤਾ ਹੈ ਆਜ ਕੱਲ ਉੱਠ ਜਾਏਗਾ। ਉਹ ਭਲਿਆ ਪਛਤਾਵਾ ਹੋਣਾ ਹੀ ਇੱਕ ਵਾਰ, ਐਸਾ ਸਮਾਂ ਆਣਾ ਫਿਰ ਤੇਰੇ ਕੋਲ ਹੋਣਾ ਕੁਝ ਨਹੀਂ। ਕਹਿੰਦੇ ਉਹ ਇੱਕ ਬਚਨ ਪੜ੍ਹਦੇ ਨਾ ਆਪਾਂ ਕਬੀਰ ਸਾਹਿਬ ਦਾ ਕਿ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗੀ ਖੇਤ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੇ ਦੋਹੇ ਨਾ ਜਿਹੜੇ ਨਾਈਨਥ ਟੈਂਥ ਦੀ ਕਲਾਸ 'ਚ ਆਪਾਂ ਪੜ੍ਹਦੇ ਸਾਂ। ਕਹਿੰਦੇ ਹੁਣ ਚਿੜੀਆ ਜਦੋਂ ਖੇਤ ਹੀ ਚੁੱਗ ਗਈ ਤੇ ਹੁਣ ਕੀ ਫਾਇਦਾ ਹੋਣਾ ਨਾ। ਕਹਿਣ ਲੱਗੇ ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਣੀ, ਕੇਸ ਤੇਰੇ ਦੁੱਧ ਵਰਗੇ ਚਿੱਟੇ ਹੋ ਗਏ ਸੱਜਣਾ। ਕਿਤੇ ਉਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਮੌਕਾ ਸੰਭਾਲ ਲੈ। ਭਗਤ ਭੀਖਨ ਨੇ ਇੱਕ ਡਰਾਇਆ ਸਾਸਨ, ਇੱਕ ਨਿਰਮਲ ਭਾਉ ਸਾਡੇ ਅੰਦਰ ਪੈਦਾ ਕੀਤਾ ਕਿ ਇੱਕ ਦਿਨ ਸਮਾਂ ਇੱਕ ਜੈਸਾ ਨਹੀਂ ਰਹਿਣਾ, ਇਹ ਸਦਾ ਜਵਾਨੀ ਨਹੀਂ ਰਹਿਣੀ, ਇੱਕ ਦਿਨ ਸਮਾਂ ਆਣਾ ਤੇਰੀ ਹਾਲਤ ਇਹ ਹੋਣੀ ਹੈ। ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਣੀ, ਅਰੂਤਾ ਕੰਠ ਸ਼ਬਦ ਨਹੀਂ ਉਚਰਿਆ। ਪਹਿਲਾਂ ਬੇਨਤੀ ਕੀਤੀ ਕਿ ਤੇਰੀ ਜ਼ੁਬਾਨ ਤੋਂ ਸਹੀ ਸ਼ਬਦ ਨਹੀਂ ਨਿਕਲਦੇ, ਅਬ ਕਿਆ ਕਰੇ ਪ੍ਰਾਨੀ, ਫਿਰ ਕੀ ਕਰੇਗਾ ਤੂੰ? ਉਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਉਸ ਮਾਲਕ ਦੀ ਬੰਦਗੀ ਕਰ ਲੈ ਤਾਂ ਕਿ ਤੇਰਾ ਆਣਾ ਕਿਤੇ ਪ੍ਰਵਾਨ ਹੋ ਸਕੇ। ਮਹਾਰਾਜ ਕਹਿੰਦੇ ਤਰਨ ਆਪੋ ਇਉਂ ਹੀ ਗਿਓ ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤੇ। ਮੇਰੇ ਮਨ ਸਿਮਰ ਲੈ ਉਸ ਪਰਮਾਤਮਾ ਨੂੰ, ਉਸ ਪਰਮਾਤਮਾ ਦੀ ਬੰਦਗੀ ਕਰਿਆ ਕਰ। ਔਦ ਜਾਤ ਹੈ ਬੀਤ, ਔਦ ਦਾ ਅਰਥ ਹੈ ਆਰਬਲਾ ਉਮਰ, ਤੇਰੀ ਉਮਰ ਜਿਹੜੀ ਹੈ ਉਹ ਬੀਤਦੀ ਜਾ ਰਹੀ ਹੈ। ਕਿਵੇਂ ਬੀਤਦੀ ਜਾ ਰਹੀ ਹੈ? ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਬ ਕਟੈ ਤਨ ਸੀਜੈ, ਕਾਲ ਅਹੇਰੀ ਫਿਰੈ ਬਦਕਿ ਕਹੋ ਕਵਨ ਬਿਧ ਕੀਜੈ। ਸੋ ਦਿਨ ਆਵਨ ਲਾਗਾ ਮਾਤ ਪਿਤਾ ਭਾਈ ਸੁਰ ਸੁਤ ਬੰਤਾ, ਕਹੋ ਕੋ ਹੈ ਕਾਕਾ। ਭਲਿਆ, ਦਿਨ ਤੇ ਪਹਿਰ, ਪਹਿਰ ਤੂੰ ਘੜੀਆਂ ਕਰਕੇ ਇਹ ਤੇਰਾ ਜੀਵਨ ਦਾ ਸਮਾਂ ਮੁੱਕਦਾ ਜਾ ਰਿਹਾ। ਤੂੰ ਕਿਉਂ ਨਹੀਂ ਉਸ ਪਰਮਾਤਮਾ ਦਾ ਨਾਮ ਸਿਮਰਦਾ? ਇਹ ਨਾ ਸੋਚੀ ਕਿ ਅੱਜ ਤੇਰੇ ਤੇ ਜਵਾਨੀ ਹੈ ਤੇ ਪਤਾ ਨਹੀਂ ਮੈਂ ਸਦਾ ਐਸਾ ਹੀ ਰਹਿਣਾ। ਇੱਕ ਦਿਨ ਬੁਢਾਪੇ ਨੇ ਆ ਕੇ ਜਿੱਤ ਪਾ ਲੈਣਾ। ਚੌਥਾ ਸ਼ਲੋਕ ਸਾਧ ਕੋਸ਼ਿਸ਼ ਕਰਾਂਗੇ ਚਾਰ ਚਾਰ ਸ਼ਲੋਕ ਆਪਾਂ ਕਰਾਂਗੇ। ਆਖਿਰ ਸ਼ਲੋਕ ਹੈ, ਕਰਿਓ ਪਾਠ ਰਲ ਕੇ ਜੀ। ਮਰ ਕਹਿੰਦੇ, ਬਿਰਧ ਪਿਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਬਰੇ, ਕਿਉ ਨਾ ਭਜੈ ਭਗਵਾਨ। ਉਹ ਭਲਿਆ, ਹੁਣ ਤਾਂ ਬਜ਼ੁਰਗ ਹੋ ਗਿਆ, ਹੁਣ ਬੁੱਢਾ ਹੋ ਗਿਆ। ਮਰ ਕਹਿੰਦੇ, ਦੇਖ, ਅਜੇ ਵੀ ਤੈਨੂੰ ਅਕਲ ਨਹੀਂ ਆ ਰਹੀ। ਬਿਰਧ ਪਿਓ ਸੂਝੈ ਨਹੀਂ, ਅਜੇ ਵੀ ਤੈਨੂੰ ਸਮਝ ਨਹੀਂ ਆ ਰਹੀ ਕਿ ਤੇਰੇ ਜੀਵਨ ਦਾ ਮਕਸਦ ਕੀ ਹੈ। ਕਾਲ ਪਹੁੰਚਿਓ ਆਨ, ਤੇਰੇ ਸਿਰ ਤੇ ਕਾਲ ਆ ਖੜਾ ਹੋ ਗਿਆ, ਭਾ ਮੌਤ ਨੇ ਘੇਰਾ ਪਾ ਲਿਆ। ਸੱਚਮੁੱਚ ਬਚਪਨ 'ਚ ਬੰਦਾ ਧੋਖਾ ਖਾ ਸਕਦਾ ਕਿ ਚਲੋ ਅੱਗੇ ਜਵਾਨੀ ਦਾ ਪੀਰੀਅਡ ਆਣਾ। ਜਵਾਨੀ 'ਚ ਬੰਦਾ ਧੋਖਾ ਖਾ ਸਕਦਾ ਕਿ ਚਲੋ ਅੱਗੇ ਬਜ਼ੁਰਗੀ ਆਣੀ। ਉਹ ਬਜ਼ੁਰਗੀ ਵਿੱਚ ਬੰਦਾ ਕੀ ਸੋਚਦਾ ਸਰ? ਉਹ ਭਲਿਆ, ਅੱਗੇ ਤੇ ਮੌਤ ਖੜੀ ਆ ਹੁਣ, ਹੁਣ ਤੇ ਸੰਭਲ ਜਾ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਹੁਣ ਬਜ਼ੁਰਗੀ ਆ ਗਈ ਤੇਰੇ ਤੇ, ਤੂੰ ਬੁੱਢਾ ਹੋ ਗਿਆ, ਅਜੇ ਵੀ ਤੈਨੂੰ ਸਮਝ ਨਹੀਂ ਆ ਰਹੀ, ਉਹ ਮੌਤ ਰੂਪੀ ਕਾਲ ਤੇਰੇ ਸਿਰ ਤੇ ਆ ਕੇ ਖੜਾ ਹੋ ਗਿਆ। ਕਹੋ ਨਾਨਕ ਨਰ ਬਾਬਰੇ, ਕਿਉ ਨਾ ਭਜੈ ਭਗਵਾਨ। ਤਾਂ ਫਿਰ ਹੇ ਝੱਲੇ ਮਨੁੱਖ, ਇਹ ਕਮਲੇ ਮਨੁੱਖ, ਤੂੰ ਕਿਉਂ ਨਹੀਂ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦਾ? ਤੂੰ ਕਿਉਂ ਨਹੀਂ ਉਹਦਾ ਸਿਮਰਨ ਕਰਦਾ? ਤੂੰ ਕਿਉਂ ਨਹੀਂ ਉਹਦੀ ਯਾਦ ਵਿੱਚ ਜੁੜਦਾ? ਤੇਰੇ ਜੀਵਨ ਦਾ ਮਕਸਦ ਇਹੀ ਸੀ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਸ ਇਹ ਜੀਵਨ 'ਚ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨਾਲ ਸਾਂਝ ਪਾਣੀ ਸੀ, ਉਸ ਪ੍ਰਭੂ ਪਰਮਾਤਮਾ ਵਰਗਾ ਬਣਨਾ ਸੀ। ਬਸ ਬੰਦਗੀ ਕਰਨ ਦਾ ਭਾਵ ਕੀ ਹੈ? ਜਿਹੋ ਜਿਹੇ ਗੁਣ ਪਰਮਾਤਮਾ ਵਿੱਚ ਨੇ, ਉਹ ਗੁਣ ਕਿਤੇ ਸਾਡੇ ਵਿੱਚ ਆ ਜਾਣ, ਇਹ ਬੰਦਗੀ ਕਰਨ ਦਾ ਭਾਵ ਸੀ। ਉਹੋ ਜਿਹਾ ਬਣਨਾ ਸੀ ਤੇ ਤਾਂ ਸਾਡੇ ਇਹ ਜੀਵਨ ਦੀ ਯਾਤਰਾ ਜਿਹੜੀ ਹੈ ਉਹ ਸਫਲੀ ਹੋਣੀ ਸੀ, ਕਿਉਂਕਿ ਪਰਮਾਤਮਾ ਉਹ ਬੇਅੰਤ ਗੁਣਾਂ ਦਾ ਮਾਲਕ ਹੈ। ਉੱਠਦੇ ਬੈਠਦੇ ਸੌਂਦੇ ਜਾਗਦੇ ਕੋਈ ਉਹਦਾ ਗੁਣ ਲੈ ਲੈਣਾ ਤੇ ਗੁਣ ਦੇ ਨਾਲ ਸਾਂਝ ਪਾਣੀ ਸ਼ੁਰੂ ਕਰ ਦੇਣੀ, ਸਹਿਜ ਸੁਭਾਅ ਉਹ ਗੁਣ ਸਾਡੇ ਜੀਵਨ 'ਚ ਆਉਣਾ ਸ਼ੁਰੂ ਹੋ ਜਾਏਗਾ। ਸਾਡਾ ਇਹ ਲੋਕ ਤੇ ਪਰਲੋਕ ਜਿਹੜਾ ਉਹ ਸੁਹੇਲਾ ਹੋ ਜਾਵੇਗਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਹਿ ਸੁਮੇਲ। ਅਗਲੇ ਦੀਵਾਨ 'ਚ ਆਪਾਂ ਅਗਲੇ ਚਾਰ ਸ਼ਲੋਕ ਲੈ ਕੇ ਆਪ ਦੇ ਸਨਮੁਖ ਹੋਵਾਂਗੇ। ਇਤਨੀ ਕੁ ਬੇਨਤੀ ਪ੍ਰਵਾਨ, ਸਭ ਦਾ ਧੰਨਵਾਦ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।